ਵੱਖ-ਵੱਖ ਨਗਰਾਂ ਤੋਂ, ਜਥੇਬੰਦੀਆਂ ਤੋਂ ਆਏ ਹੋਏ ਕਿਸਾਨ ਵੀਰੋ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਕਿਸਾਨ ਵੀਰੋ, ਆਪਾਂ ਦੋਨੇ ਫੋਰਮਾਂ ਦੇ ਸੱਦੇ ਦੇ ਉੱਤੇ ਜਿਹੜਾ ਰੋਸ ਟਰੈਕਟਰ ਮਾਰਚ ਜਗ੍ਹਾ ਜਗ੍ਹਾ ਤੇ ਹੋ ਰਹੇ ਨੇ, ਐਸੇ ਤਰ੍ਹਾਂ ਅੱਜ ਆਪਾਂ ਜਿਹੜਾ ਰਿਲਾਇੰਸ ਦਾ ਮਾਲ ਆ, ਇਹਦੇ ਮੂਹਰੇ ਇਕੱਠੇ ਹੋਏ ਆ ਆਪਣਾ ਰੋਸ ਦਿਖਾਉਣ ਖਾਤਰ। ਕਿਸਾਨ ਵੀਰੋ, ਲੜਾਈ ਲੰਬੀ ਆ, ਜਿਹੜੀ ਆਪਾਂ ਪਿਛਲੇ ਸਾਢੇ ਗਿਆਰਾਂ ਮਹੀਨਿਆਂ ਤੋਂ ਤਕਰੀਬਨ ਆਪਾਂ ਲੜ ਰਹੇ ਹਾਂ। ਦੋਨੇ ਬਾਰਡਰਾਂ ਦੇ ਉੱਤੇ ਪੂਰਾ ਸੰਘਰਸ਼ ਚੱਲ ਰਿਹਾ ਹੈ। ਜਿਵੇਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ, ਐਸੇ ਲੋਟ ਆਪਾਂ ਸ਼ੰਭੂ ਬਾਰਡਰ ਤੋਂ ਜਿਹੜੇ ਮਰਜੀਬੜਿਆਂ ਦੇ ਜਥੇ ਭੇਜ ਰਹੇ ਹਾਂ, ਉਹਦੇ ਤੇ ਤੁਹਾਡੇ ਉੱਤੇ ਸਰਕਾਰ ਵੱਲੋਂ ਬਹੁਤ ਜ਼ਿਆਦਾ ਕਹਿਰ ਢਾਇਆ ਜਾ ਰਿਹਾ ਹੈ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਵੀਰੋ ਵੀ ਕਿਸਾਨਾਂ ਦੀਆਂ ਟਰਾਲੀਆਂ ਦੇ ਵਿੱਚ ਬੰਬ ਨੇ, ਤੁਸੀਂ ਟਰਾਲੀਆਂ ਨਾ ਲੈ ਕੇ ਆਓ, ਪੈਦਲ ਆਓ। ਉਦੋਂ ਜਦੋਂ ਤੁਸੀਂ ਪੈਦਲ ਜਾਂਦੇ ਹੋ ਤਾਂ ਤੁਸੀਂ ਦੇਖ ਰਹੇ ਹੋ ਵੀ ਤੁਹਾਨੂੰ ਪੈਦਲ ਨਹੀਂ ਜਾਣ ਦਿੱਤਾ ਜਾਂਦਾ, ਤੁਹਾਡੇ ਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾਂਦੀਆਂ ਨੇ, ਦੂਜੇ ਪਾਸੇ ਤੁਹਾਡੇ ਤੇ ਜਿਹੜੇ ਸਪਰੇਅ ਡੇਟ ਦੇ ਅੱਥਰੂ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਕਿਸਾਨ ਵੀਰੋ, ਸਰਕਾਰ ਦੀ ਨੀਤ ਤੇ ਨੀਤੀ 'ਚ ਖਾਤਮਾ, ਤੇ ਜਿਹੜੀ ਸਰਕਾਰ ਇਹ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀ ਆ, ਨਾਲ ਜਵਾਨੀ ਨੂੰ ਖਤਮ ਕਰਨਾ ਚਾਹੁੰਦੀ ਆ। ਜਵਾਨੀ ਦੇ ਨਾਲ ਨਾਲ ਇਹ ਫਸਲਾਂ ਤੇ ਨਸਲਾਂ ਤੇ ਲੱਗੀ ਹੋਈ ਆ। ਇਹਨਾਂ ਦੀ ਇਕੱਲੀ ਆਪਣੀ ਫਸਲ ਦੀ ਨਹੀਂ ਔਰ ਨਸਲ ਦੀ ਨਹੀਂ, ਇਹ ਤੁਹਾਡੀਆਂ ਜ਼ਮੀਨਾਂ ਹੜੱਪਣ ਨੂੰ ਹੜੱਪਣਾ ਚਾਹੁੰਦੀ ਆ। ਜਦੋਂ ਕਰੋਨਾ ਆਇਆ ਵੀਰੋ, ਉਹ ਕਿਹੜਾ ਪ੍ਰੋਜੈਕਟ ਦਾ ਜਿਹੜਾ ਨਹੀਂ ਫੇਲ ਹੋਇਆ? ਜਦ ਕਿ ਤੁਹਾਡੇ ਵੱਡੀਆਂ ਵੱਡੀਆਂ ਇੰਡਸਟਰੀਆਂ ਬੰਦ ਹੋਈਆਂ, ਮਾਲ ਬੰਦ ਹੋਏ, ਮਾਲਾਂ ਦੇ ਨਾਲ ਨਾਲ ਛੋਟੀਆਂ ਦੁਕਾਨਦਾਰਾਂ ਬੰਦ ਦੁਕਾਨਾਂ ਬੰਦ ਹੋ ਗਈਆਂ, ਜਿਵੇਂ ਕਿ ਸਵੀਟਾਂ ਬੰਦ ਹੋਈਆਂ, ਜਿਵੇਂ ਸਮੋਸੇ, ਛੋਲੇ ਭਟੂਰਿਆਂ ਦੀਆਂ ਦੁਕਾਨਾਂ ਬੰਦ ਹੋਈਆਂ। ਇਹਨਾਂ ਨੇ ਦੇਖਿਆ ਵੀ ਹੁਣ ਇੱਕੋ ਧੰਦਾ ਰਹਿ ਗਿਆ, ਉਹ ਤੁਹਾਡੀ ਜ਼ਮੀਨ। ਜ਼ਮੀਨ ਹੜੱਪਣ ਖਾਤਰ ਇਹਨਾਂ ਨੇ ਹੁਣ ਇੱਧਰ ਨੂੰ ਜਿਹੜਾ ਆਪਣਾ ਰਸਤਾ ਅਪਣਾ ਰਹੇ ਨੇ, ਕਿਉਂਕਿ ਵੀਰੋ ਇੱਕੋ ਚੀਜ਼ ਉਸ ਟਾਈਮ ਚੱਲਦੀ ਰਹੀ ਆ, ਉਹ ਅਨਾਜ ਭੰਡਾਰ, ਜਿਹੜੇ ਕਿ ਆਪਾਂ ਰੋਜ਼ ਅਨਾਜ ਵਰਤਦੇ ਆ। ਜਦੋਂ ਕਿਸੇ ਕੋਲ ਅਨਾਜ ਨਹੀਂ ਸੀ ਘਰ ਦੇ ਵਿੱਚ, ਤਾਂ ਉਹੀ ਪ੍ਰਸ਼ਾਸਨ ਕਹਿੰਦਾ ਤੇ ਵੀ ਦੁਕਾਨ ਤੋਂ ਲਿਆ ਜਾ ਕੇ ਲਿਆ ਸਕਦੇ ਹੋ। ਇਹਨਾਂ ਦਾ ਮਸਲਾ ਕੀ ਆ ਵੀ ਅਸੀਂ ਜ਼ਮੀਨਾਂ ਹੜੱਪੀਏ ਤੇ ਸੈਲੋ ਗੋਦਾਮ ਭਰੀਏ, ਤਾਂ ਉਹਦੇ ਵਿੱਚੋਂ ਵੀਰੋ ਤੁਹਾਡੇ ਲੋਕਾਂ ਨੂੰ ਇਹੀ ਆਟਾ ਦੋ ਦੋ ਤਿੰਨ ਤਿੰਨ ਸੌ ਰੁਪਏ ਕਿਲੋ ਪੈਕ ਕਰਕੇ ਵੇਚਣਗੇ। ਇਸ ਕਰਕੇ ਆਪਾਂ ਨੂੰ ਲੋੜ ਆ ਇਕੱਠੇ ਹੋਈਏ, ਅੰਦੋਲਨਾਂ ਦੇ ਵਿੱਚ ਆਪਾਂ ਬਾਰਡਰਾਂ ਤੇ ਇਕੱਠ ਵਧਾਈਏ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਕਿ ਆਪਣੀ ਜਿੱਤ ਹੋ ਸਕੇ। ਕਿਸਾਨ ਵੀਰੋ, ਇਹਨਾਂ ਦੀ ਜਿਵੇਂ ਕਿ ਹੁਣ ਅੱਥਰੂ ਉਹਦੀਆਂ ਇੰਡਸਟਰੀਆਂ ਲੱਗ ਰਹੀਆਂ ਬਾਇਓ ਗੈਸ ਦੀਆਂ। ਬਾਇਓ ਗੈਸ ਦੀਆਂ ਇੰਡਸਟਰੀਆਂ ਦਾ ਮਤਲਬ ਕੀ ਆ? ਇੱਕ ਪਾਸੇ ਤੁਹਾਡੇ ਬੱਚੇ ਕੈਨੇਡਾ ਚਲੇ ਗਏ, ਕੁਛ ਇਹਨਾਂ ਨੇ ਨਸ਼ੇੜੀ ਬਣਾ ਦਿੱਤੇ ਨੇ, ਤੇ ਰਹਿੰਦੀਆਂ ਖੁੰਦੀਆਂ ਜਿਹੜੀਆਂ ਗੈਸ ਫੈਕਟਰੀਆਂ ਲੱਗ ਰਹੀਆਂ ਨੇ ਬਾਇਓ ਗੈਸ ਦੀਆਂ, ਇਹ ਤੁਹਾਡੀ ਆਉਣ ਵਾਲੀ ਜਨਰੇਸ਼ਨ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਇਹ ਬਿਲਕੁਲ ਜਿਵੇਂ ਕਿ ਆਪਾਂ ਖੱਸੀ ਕਹਿ ਦਿੰਦੇ ਆ ਬੱਚਿਆਂ ਨੂੰ, ਖੱਸੀ ਕਰਨ ਤੱਕ ਇਹ ਬਾਇਓਗੈਸ ਆ ਜਿਹੜਾ ਉਹ ਕੰਮ ਕਰੂਗਾ। ਤਾਂ ਕਰਕੇ ਆਪਾਂ ਨੂੰ ਇਕੱਠੇ ਹੋਈਏ, ਆਪਾਂ ਇਹਨਾਂ ਦਾ ਵਿਰੋਧ ਕਰ ਸਕੀਏ ਤੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਈਏ। ਟਾਈਮ ਤਕਰੀਬਨ ਪੂਰਾ ਹੋ ਚੁੱਕਿਆ। ਮੈਂ ਹੁਣ ਬੇਨਤੀ ਕਰਦਾ ਸਾਡੇ ਪਟੇਰੀ ਸਾਹਿਬ ਨੂੰ ਵੀ ਆਈ ਸੰਗਤ ਦਾ ਧੰਨਵਾਦ ਕਰਨਗੇ।